ਭਾਰਤ ਦੇ ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਸੁਰਖੀਆਂ ਦੇ ਵਿੱਚ ਰਹਿਣ ਦਾ ਕਾਰਨ ਵੀ ਦੱਸਿਆ ਜਾਂਦਾ ਕਿਉਂਕਿ ਉਹ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਨੂੰ ਫੈਨਸ ਦੇ ਨਾਲ ਕਦੇ ਵੀ ਸ਼ੇਅਰ ਕਰਨਾ ਨਹੀਂ ਭੁੱਲਦੇ ਨੇ ਤੇ ਉਹਨਾਂ ਦੇ ਵੱਲੋਂ ਜਦੋਂ ਵੀ ਵੀਡੀਓਜ਼ ਜਾਂ ਫੋਟੋਜ਼ ਨੂੰ ਸੋਸ਼ਲ ਮੀਡੀਆ ਉੱਤੇ ਅਪਲੋਡ ਕੀਤਾ ਜਾਂਦਾ ਹੈ ਤੇ ਫੈਨਸ ਵੀ ਕਾਫੀ ਵਧੀਆ ਪ੍ਰਤੀਕਿਰਿਆ ਦਿੰਦੇ ਨੇ ਤਾਂ ਕਮੈਂਟਸ ਕਰਨਾ ਵੀ ਕਦੇ ਨਹੀਂ ਭੁੱਲਦੇ। ਕੀ ਤੁਹਾਨੂੰ ਪਤਾ ਹੈ ਕਿ ਯੁਵਰਾਜ ਸਿੰਘ ਜਿਹੜੇ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਗਈ ਸੀ ਭਾਰਤ ਨੂੰ ਵਰਲਡ ਕੱਪ ਜਿਤਾਉਣ ਦੇ ਵਿੱਚ, ਪਰ ਹਾਲ ਹੀ ਦੇ ਵਿੱਚ ਸਾਬਕਾ ਜਿਹੜੇ ਕ੍ਰਿਕਟਰ ਗੌਤਮ ਗੰਭੀਰ ਹੈ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਖਾਸ ਗੱਲਬਾਤ ਕੀਤੀ ਗਈ। ਇਸ ਗੱਲਬਾਤ ਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਯੁਵਰਾਜ ਸਿੰਘ ਦਾ ਨਾਮ ਲਿਆ ਹੈ ਤੇ ਕਿਹਾ ਹੈ ਕਿ ਯੁਵਰਾਜ ਸਿੰਘ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕ੍ਰਿਕਟ ਕੱਪ ਜਿਤਵਾਉਣ ਦੇ ਵਿੱਚ ਭਾਰਤ ਦੀ ਮਦਦ ਕੀਤੀ ਸੀ, ਪਰ ਜਿੰਨਾ ਉਹਨਾਂ ਦਾ ਬਣਦਾ ਸਤਿਕਾਰ ਸੀ ਉਹ ਅਜੇ ਵੀ ਉਹਨਾਂ ਨੂੰ ਨਹੀਂ ਮਿਲਿਆ ਹੈ। ਤੇ ਯੁਵਰਾਜ ਸਿੰਘ ਜਿਹੜੇ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਰਹਿੰਦੇ ਨੇ, ਅੱਜ ਅਸੀਂ ਦੱਸਾਂਗੇ ਕਿ ਉਹਨਾਂ ਦੀ ਲਗਜ਼ੂਰੀਅਸ ਲਾਈਫ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੀ ਵੱਖਰੀ ਹੈ ਤੇ ਨਾਲ ਹੀ ਕਾਫੀ ਜ਼ਿਆਦਾ ਘੜੀਆਂ ਦੇ ਉਹ ਸ਼ੌਕੀਨ ਨੇ। ਤੇ ਨਾਲ ਦੱਸਿਆ ਜਾ ਰਿਹਾ ਹੈ ਕਿ ਯੁਵਰਾਜ ਸਿੰਘ ਕੋਲ ਤਕਰੀਬਨ ਸੌ ਤੋਂ ਵੱਧ ਘੜੀਆਂ ਨੇ ਤੇ ਇਹਨਾਂ ਘੜੀਆਂ ਦੀ ਕੀਮਤ ਜਿਹੜੀ ਹੈ, ਜੇਕਰ ਕੱਲੀ ਇੱਕ ਘੜੀ ਦੀ ਕੀਮਤ ਕਹਿ ਲਈਏ ਤਾਂ ਇੱਕ ਕਰੋੜ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਤੇ ਅਕਸਰ ਹੀ ਜਦੋਂ ਵੀ ਉਹ ਏਅਰਪੋਰਟ ਤੇ ਸਪੋਰਟ ਕੀਤੇ ਜਾਂਦੇ ਆ ਤੇ ਉਹਨਾਂ ਦੇ ਵੱਲੋਂ ਇੱਕ ਘੜੀ ਜਿਹੜੀ ਹੈ ਖਾਸ ਤੌਰ ਤੇ ਪਹਿਨੀ ਜਾਂਦੀ ਹੈ, ਜਿਸ ਦੀ ਕੀਮਤ ਜਿਹੜੀ ਹੈ ਉਹ ਡੇਢ ਕਰੋੜ ਰੁਪਏ ਤੱਕ ਦੱਸੀ ਜਾ ਰਹੀ ਹੈ। ਤੇ ਅੱਜ ਅਸੀਂ ਦੱਸਾਂਗੇ ਕਿ ਕਿਹੜੇ ਉਹ ਬ੍ਰਾਂਡ ਜਿਹੜੇ ਨਾਲ ਕੰਮ ਕਰਦੇ ਨੇ ਤੇ ਨਾਲ ਹੀ ਉਹ ਕਿਹੜੀ ਘੜੀਆਂ ਪਹਿਨਣ ਦੇ ਸ਼ੌਕੀਨ ਤੇ ਨਾਲ ਕਿਹਨਾਂ ਜਿਹੜੇ ਗੱਡੀਆਂ ਜਿਹੜੀਆਂ ਹੈ ਉਹਨਾਂ ਦੇ ਬ੍ਰਾਂਡ ਅੰਬੈਸਡਰ ਵੀ ਹੈ ਤੇ ਕਿਹਨਾਂ ਗੱਡੀਆਂ ਨੂੰ ਉਹ ਰੱਖਣਾ ਪਸੰਦ ਕਰਦੇ ਨੇ। ਯੁਵਰਾਜ ਸਿੰਘ ਇਸ ਵੇਲੇ ਪਿਊਮਾ, ਪੈਪਸੀ, ਕੈਡਬਰੀ ਵਰਗੀਆਂ ਵੱਡੇ ਬ੍ਰਾਂਡਸ ਦੇ ਨਾਲ ਕੰਮ ਕਰ ਰਹੇ ਨੇ। ਤੇ ਵਾਚਿਸ ਦੀ ਗੱਲ ਕਰ ਲਈਏ, ਯੁਵਰਾਜ ਸਿੰਘ ਜਿਹੜੀ ਹੈ ਸਭ ਤੋਂ ਜ਼ਿਆਦਾ ਜਿਹੜੀ ਘੜੀ ਹੈ ਉਹ ਪਹਿਨਣਾ ਪਸੰਦ ਕਰਦੇ ਨੇ। ਇਹਨਾਂ ਘੜੀਆਂ ਦੇ ਵਿੱਚ ਯੁਵਰਾਜ ਸਿੰਘ ਦੀ ਸਭ ਤੋਂ ਫੇਵਰੇਟ ਘੜੀ ਜਿਹੜੀ ਹੈ ਕ੍ਰੋਕੋਡਾਈਲ ਲੈਦਰ ਵਾਲੀ ਨਾਡਰਿਲ ਫਰੀਕ ਬਲੂ ਫੈਂਟਮ ਹੈ, ਜਿਸ ਦੀ ਕੀਮਤ ਇੱਕ ਦਸ਼ਮਲਵ ਪੰਜ ਕਰੋੜ ਯਾਨੀ ਕਿ ਡੇਢ ਕਰੋੜ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕੋਲ ਤਕਰੀਬਨ ਅਜਿਹੀ ਘੜੀਆਂ ਦੀ ਕੀਮਤ ਜਿਹੜੀ ਜਿਨ੍ਹਾਂ ਦੀ ਕੀਮਤ ਕਰੋੜਾਂ ਰੁਪਏ ਤੋਂ ਵੱਧ ਸੌ ਘੜੀਆਂ ਨੇ। ਤੇ ਨਾਲ ਹੀ ਯੁਵਰਾਜ ਸਿੰਘ ਜਿਹੜੇ ਨੇ ਉਹਨਾਂ ਕੋਲ ਜਿਹੜੀ B M W ਵਰਗੀਆਂ ਸੱਤ ਤੋਂ ਵੱਧ ਗੱਡੀਆਂ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਨੂੰ ਕਈ ਵਨਡੇ ਮੈਚਸ ਜਿੱਤਣ ਦੇ ਵੇਲੇ ਵੀ ਮਿਲੀਆਂ ਨੇ ਤੇ ਨਾਲ ਹੀ ਤਕਰੀਬਨ ਉਹਨਾਂ ਕੋਲ ਵੱਡੇ ਵੱਡੇ ਘਰ ਵੀ ਨੇ। ਤੇ ਯੁਵਰਾਜ ਸਿੰਘ ਦੇ ਘਰਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਵੀ ਉਹਨਾਂ ਕੋਲ ਪੰਜ ਕਰੋੜ ਦੀ ਕੀਮਤ ਵਾਲਾ ਘਰ ਹੈ। ਹਾਲਾਂਕਿ ਉਹ ਆਪਣੇ ਮੁੰਬਈ ਸਥਿਤ ਬੰਗਲੇ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦਾ ਜਿਹੜਾ ਬੰਗਲਾ ਹੈ ਉੱਥੇ ਤੋਂ ਜਿਹੜਾ ਮੁੰਬਈ ਦੀ ਸੀ ਸਾਈਡ ਤੇ ਸਥਿਤ ਹੈ ਤੇ ਨਾਲ ਹੀ ਉਹਨਾਂ ਦੇ ਜਿਹੜੇ ਗੈਲਰੀ 'ਚੋਂ ਪੂਰੇ ਸਮੁੰਦਰ ਜਿਹੜਾ ਹੈ ਤਿੰਨ ਸੌ ਸੱਠ ਡਿਗਰੀ ਤੋਂ ਦਿਖਾਈ ਦਿੰਦਾ ਹੈ। ਨਾਲ ਤੁਹਾਨੂੰ ਦੱਸ ਦਈਏ ਕਿ ਯੁਵਰਾਜ ਸਿੰਘ ਜਿਹੜੇ ਨੇ ਕਾਫੀ ਲਗਜ਼ਰੀਅਸ ਬ੍ਰਾਂਡਸ ਦੇ ਨਾਲ ਤਾਂ ਕੰਮ ਕਰਦੇ ਹੀ ਹੈ, ਪਰ ਘੜੀਆਂ ਨੂੰ ਲੈ ਕੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਘੜੀਆਂ ਉਹਨਾਂ ਦੀ ਕਾਫੀ ਜ਼ਿਆਦਾ ਫੇਵਰੇਟ ਹੈ। ਤੇ ਨਾਲ ਤੁਸੀਂ ਤੁਹਾਨੂੰ ਦੱਸ ਦਈਏ ਕਿ ਯੁਵਰਾਜ ਸਿੰਘ ਜਿਹੜੇ ਨੇ ਉਹ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਉਦੋਂ ਰਹਿੰਦੇ ਨੇ ਜਦੋਂ ਆਪਣੀ ਫੈਮਲੀਜ਼ ਦੇ ਨਾਲ ਉਹ ਟਰੈਵਲ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਇੱਕ ਖਾਸ ਜਾਣ ਗੱਲ ਜਾਣ ਕੇ ਵੀ ਹੈਰਾਨੀ ਹੋਵੇਗੀ ਕਿ ਗੋਆ ਦੇ ਵਿੱਚ ਉਹਨਾਂ ਕੋਲ ਇੱਕ ਅਜਿਹਾ ਲਗਜ਼ਰੀ ਅਪਾਰਟਮੈਂਟ ਹੈ, ਜਿਸ ਦੇ ਵਿੱਚ ਸਮੁੰਦਰ ਦੇ ਕੋਲ ਉਹ ਅਪਾਰਟਮੈਂਟ ਹੈ ਤੇ ਉਹ ਜਿਹੜੇ ਖਾਸ ਲੋਕਾਂ ਨੂੰ ਉਹ ਕਿਰਾਏ ਤੇ ਵੀ ਦਿੰਦੇ ਨੇ, ਜਿਸ ਦੇ ਨਾਲ ਲੋਕ ਛੇ ਤੋਂ ਸੱਤ ਜਣੇ ਰਹਿ ਕੇ ਉਹ ਗੋਆ ਵਕੇਸ਼ਨਸ ਇੰਜੋਏ ਵੀ ਕਰ ਸਕਦੇ ਨੇ। ਤਾਂ ਅਜਿਹੀਆਂ ਹੋਰ ਖਬਰਾਂ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।